ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਇੱਕ ਵਾਰੀ ਫੇਰ ਆਪਣੇ ਚੈਨਲ Deol Punjabi boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਜਿਹੜੀ ਅੱਜ ਆਪਾਂ ਲੈ ਕੇ ਆਏ, ਸਲਵਾਰ ਕਟਿੰਗ ਦੀ ਲੈ ਕੇ ਆਏ ਆਂਗੇ। ਇਹ ਆਪਣੇ ਕੋਲ ਜਿਹੜਾ ਕੱਪੜਾ ਬਚਦਾ ਗਾ, ਸ਼ਰਟ ਦਾ ਲਾ ਕੇ, ਬਾਹਾਂ ਦਾ ਲਾ ਕੇ, ਸਾਰਾ ਕੁਝ ਲਾ ਕੇ 1.75 ਮੀਟਰ ਕੱਪੜਾ ਬਚਦਾ। 1.75 ਮੀਟਰ ਕੱਪੜੇ 'ਚੋਂ ਆਪਾਂ ਸਲਵਾਰ ਕਟਿੰਗ ਕਰਾਂਗੇ। ਹੈਵੀ ਸਲਵਾਰ ਦੀ ਕਟਿੰਗ ਆਪਾਂ ਤੁਹਾਨੂੰ ਦੱਸਾਂਗੇ ਵੀ ਮੇਰਾ ਤਰੀਕਾ ਕਿਹੜਾ ਗਾ ਕਟਿੰਗ ਕਰਨ ਦਾ। ਤੁਸੀਂ ਇਦਾਂ ਦੇ ਤਰੀਕੇ ਨਾਲ ਕੋਈ ਬਾਟਮ ਕਟਿੰਗ ਕਰਨੀ ਹੈ ਤਾਂ ਤੁਸੀਂ ਈਜ਼ੀ ਤਰੀਕੇ ਨਾਲ ਕਰ ਸਕਦੇ ਹੋ। ਚਲੋ ਜੀ, ਦਿਖਾਉਂਦੇ ਆਪਾਂ ਤੁਹਾਨੂੰ ਅੱਜ ਦੀ ਕਟਿੰਗ ਦੀ ਵੀਡੀਓ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਕੇ ਜਾਇਓ ਵੀਡੀਓ ਨੂੰ। ਇਹ ਆਪਣਾ ਕੱਪੜਾ ਗਾ ਜਿਹੜਾ ਆਪਾਂ ਨੇ ਡਬਲ ਫੋਲਡ ਕਰ ਲਿਆ ਗਾ। ਦੇਖ ਸਕਦੇ ਹੋਗੇ, ਆਹੀ ਇੰਨਾ ਹੀ ਕੱਪੜਾ ਗਾ ਆਪਣੇ ਕੋਲੇ। ਇਹਦੇ ਵਿੱਚੋਂ ਆਪਾਂ ਨੇ ਬਾਟਮ ਰੈਡੀ ਕਰਨੀ ਹੈਗੀ। ਪਹਿਲਾਂ ਆਪਾਂ ਕਟਿੰਗ ਕਰਾਂਗੇ। ਕੱਪੜਾ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਵੀ ਡਬਲ ਫੋਲਡ ਕੀਤਾ ਹੋਇਆ ਆਪਣੇ ਕੋਲੇ ਕਿੰਨਾ ਗਾ। ਸਾਰਾ ਹੀ 33 ਇੰਚ ਕੱਪੜਾ ਗਾ। ਆਪਾਂ ਨੇ 32.5 ਇੰਚ ਜਿਹੜੀ ਆਪਾਂ ਵਿਦਆਊਟ ਬੈਲਟ ਸਲਵਾਰ ਆਪਣੀ ਰੈਡੀ ਕਰਨੀ ਹੈਗੀ। 32.5 ਇੰਚ ਦੀ ਆਪਾਂ ਨੇ ਸਲਵਾਰ ਰੈਡੀ ਕਰਨੀ ਹੈਗੀ। 33 ਇੰਚ ਕੱਪੜਾ ਗਾ ਆਪਣੇ ਕੋਲੇ। ਇਹਦੀ ਆਪਾਂ ਕਟਿੰਗ ਕਿੱਦਾਂ ਕਰਨੀ ਹੈ, ਵਿੱਚੋਂ ਹੀ ਆਸਣ ਕੱਢਾਂਗੇ, ਸਾਰਾ ਕੁਝ ਵਿੱਚੋਂ ਹੀ ਕੱਢਾਂਗੇ। ਦਿਖਾਉਂਦੇ ਆਪਾਂ ਤੁਹਾਨੂੰ, ਵੀਡੀਓ ਦੇ ਨਾਲ ਬਣੇ ਰਹੋ। ਇੱਥੇ ਆਪਾਂ 32.5 ਤੇ ਨਿਸ਼ਾਨੀ ਲਾ ਲੈਣੀ ਹੈ, ਪੂਰੀ ਲਾ ਲੈਣੀ ਹੈ, ਜਾਣੀ ਕਿ ਜਿੰਨਾ ਆਪਣੇ ਕੋਲੇ 33 ਇੰਚ ਕੱਪੜਾ ਹੈਗਾ ਗਾ, ਪੂਰੀ ਨਿਸ਼ਾਨੀ ਲਾ ਕੇ ਇੱਧਰ ਆਪਾਂ ਰੱਖ ਲੈਣੇ ਨੇ ਜਿਹੜਾ ਆਪਾਂ ਕੁੰਦਿਆਂ ਦਾ ਮਾਰਜਨ ਰੱਖਦੇ ਹੁੰਦੇ ਹਾਂ, 2 ਤੋਂ ਲੈ ਕੇ 2.25 ਦੇ ਇੰਚ ਵਿੱਚ। ਆ ਜਿਹੜੀ ਆਪਾਂ ਨੇ ਨਿਸ਼ਾਨੀ ਲਾ ਲਈ, 2 ਤੋਂ 2.25 ਦੇ ਵਿੱਚ ਲਾਈ ਹੈਗੀ, ਦਿਖ ਰਹੇ ਹੋਗੇ ਤੁਹਾਨੂੰ, ਕੰਨੀ ਤੋਂ ਲੈ ਕੇ ਅੰਦਰ ਨੂੰ। ਇੱਥੋਂ ਆਪਾਂ ਕੁੰਦਿਆਂ ਦੀ ਕਟਿੰਗ ਕਰਨੀ ਹੈਗੀ। ਇੱਥੋਂ ਕੰਨੀ ਤੋਂ ਕਟਿੰਗ ਨਹੀਂ ਕਰਨੀ ਹੈਗੀ, ਆਹ ਜਗ੍ਹਾ ਤੋਂ ਕਰਨੀ ਹੈ ਜਿੱਥੇ ਆਪਾਂ ਆਹ 2.5 ਇੰਚ ਦੀ ਨਿਸ਼ਾਨੀ ਲਾਈ ਹੈਗੀ। ਇਹ ਆਪਾਂ ਨਿਸ਼ਾਨੀ ਲਾਈ ਹੈ ਜਿਹੜੀ ਹੇਠਾਂ ਨੂੰ ਲਾਈ ਹੈਗੀ। ਹੁਣ ਆਪਾਂ ਦੂਜੀ ਕੰਨੀ ਲੈ ਆਉਣੀ ਹੈ ਇਹਦੀ। ਹੁਣ ਆਪਾਂ ਇੱਧਰਲੀ ਕੰਨੀ ਤੋਂ ਆਪਾਂ ਉੱਪਰ ਨੂੰ ਨਿਸ਼ਾਨੀ ਲਾ ਦੇਣੀ ਹੈ। ਪਹਿਲਾਂ ਜਿਹੜੀ ਪਹਿਲੀ ਕੰਨੀ ਤੋਂ ਨਿਸ਼ਾਨੀ ਲਾਈ ਆ, ਆਪਾਂ ਉੱਪਰ ਤੋਂ ਨੀਚੇ ਨੂੰ ਲਾਈ ਆ, ਇੱਧਰ ਤੋਂ ਇੱਧਰ ਨੂੰ ਲਾਈ ਹੈਗੀ ਮਾਰਜਨ ਰੱਖ ਕੇ। ਹੁਣ ਆਪਾਂ ਇਹ ਨੀਚੋਂ ਉੱਪਰ ਨੂੰ ਮਿਣਾਂਗੇ। 33 ਇੰਚ ਹੀ ਆ ਰਿਹਾ ਹੈਗਾ, ਆਪਾਂ ਪੂਰੀ ਲਾ ਦੇਣੀ ਹੈਗੀ ਇੱਥੇ 2.5 ਇੰਚ ਤੇ। ਇੱਧਰੋਂ ਆਪਾਂ 2.5 ਇੰਚ ਲੈਣਾਗਾ, ਇੱਦਾਂ ਦੇਖ ਸਕਦੇ ਹੋਗੇ, 2.5 ਇੰਚ ਤੇ ਨਿਸ਼ਾਨੀ ਲਾ ਲੈਣੀ ਹੈਗੀ। ਹੁਣ ਆਪਾਂ ਨੇ ਜਿਹੜੇ ਦੋਨੇ ਨਿਸ਼ਾਨ ਜਿਹੜੇ ਲਾਏ ਨੇ 2.5 2.5 ਇੰਚ ਦੇ, ਉਹਨਾਂ ਨੂੰ ਮਿਲਾ ਲੈਣਾਗਾ।
ਇਹ ਜਿਹੜੇ ਆਪਾਂ 2.5-2.5 ਇੰਚ ਦੇ ਨਿਸ਼ਾਨ ਲਾਏ ਨੇ ਕੰਨੀ ਵਾਲੇ ਪਾਸੇ, ਮੇਰਾ ਟੇਬਲ ਛੋਟਾ ਸੀਗਾ, ਮੈਂ ਕੱਪੜੇ ਨੂੰ ਘੁਮਾ ਲਿਆ ਗਾ। ਇਹਨਾਂ ਨੂੰ ਆਪਾਂ ਦੋਨਾਂ ਨੂੰ ਹੁਣ ਮੈਚ ਨਾਲ ਐਂਚੀ ਟੇਪ ਦੀ ਮਦਦ ਨਾਲ ਐਦਾਂ ਮੈਚ ਕਰ ਦੇਣਾ ਗਾ। ਜਿੱਦਾਂ ਆਪਾਂ ਕੁੰਦਿਆਂ ਦੀ ਕਟਿੰਗ ਕਰਦੇ ਆਂ, ਬਸ ਉਦਾਂ ਹੀ ਨਿਸ਼ਾਨੀ ਲਾ ਲੈਣੀ ਆਪਾਂ ਨੇ। ਹੁਣ ਆਪਾਂ ਆਹ ਨਿਸ਼ਾਨੀ ਤੋਂ ਲੈ ਕੇ ਇੱਥੋਂ ਕੁੰਦਾ, ਜਿੱਦਾਂ ਆਪਾਂ ਨਿਸ਼ਾਨੀ ਲਾਈ ਹੈਗੀ, ਇਹਦੇ ਉੱਪਰ ਉੱਪਰ ਦੀ ਆਪਾਂ ਨੇ ਕਟਿੰਗ ਕਰ ਦੇਣੀ ਹੈਗੀ। ਜਿੱਦਾਂ ਆਪਾਂ ਕੁੰਦੇ ਦੀ ਨੀਚੋਂ ਕਟਿੰਗ ਕਰਦੇ ਹੁੰਦੇ ਆ, ਇਹ ਇਦਾਂ ਹੀ ਕਰਨੀ ਆ, ਕੋਈ ਇਹਦੇ ਵਿੱਚ ਫਰਕ ਨਹੀਂ ਪਾਉਣਾ ਹੈਗਾ। ਇਹਦੇ ਵਿੱਚੋਂ ਹੀ ਆਪਣਾ ਬੈਲਟ ਦਾ ਕੱਪੜਾ ਨਿਕਲ ਆਉਣਾ, ਵਿੱਚੋਂ ਹੀ ਆਪਣੀ ਇਹਦੇ ਹੈਵੀ ਸਲਵਾਰ ਬਣ ਜਾਣੀ ਹੈ। ਸਾਰੀ ਚੰਗੀ ਤਰ੍ਹਾਂ ਮਿਲਾ ਕੇ ਪ੍ਰੋਪਰ ਨਿਸ਼ਾਨੀ ਤੋਂ ਆਪਾਂ ਨੇ ਕਟਿੰਗ ਕਰ ਦੇਣੀ ਆ ਜੀ। ਆਹ ਆਪਣੇ ਦੋ ਕੁੰਦੇ ਹੋ ਗਏ, ਤੁਸੀਂ ਦੇਖ ਸਕਦੇ ਹੋਗੇ, ਦੋ ਕੁੰਦੇ ਕੱਟੇ ਗਏ ਇਹ। ਲੰਬਾਈ ਆਪਾਂ ਚੈੱਕ ਕਰਵਾ ਦਿੰਦੇ ਹਾਂ ਜੀ। ਲੰਬਾਈ ਆਪਾਂ ਨੇ ਜਿਹੜੀ ਰੱਖਣੀ ਹੈਗੀ ਆਪਣੀ ਬਾਟਮ ਦੀ 32.5 ਇੰਚ ਰੱਖਣੀ ਆ ਵਿਦਆਊਟ ਬੈਲਟ। 31.5 ਤਿਆਰ ਰਹਿ ਜੂਗੀ, 32.5 ਰੱਖਣੀ ਆ ਆਪਾਂ ਨੇ। ਜਿੰਨਾ ਕੁ ਆਪਣੇ ਕੋਲੇ ਵੱਧ ਤੁਹਾਨੂੰ ਲੱਗੇ ਵੀ ਮਾਰਜਨ ਵੱਧ ਆ ਬਾਅਦ ਵਿੱਚ, ਤੁਸੀਂ ਓਨਾ ਕੁ ਕੱਟ ਸਕਦੇ ਹੋਗੇ। ਨੀਚੋਂ ਵੀ ਕੱਟ ਸਕਦੇ ਹੋ, ਉੱਪਰੋਂ ਵੀ ਕੱਟ ਸਕਦੇ ਹੋ, ਕਿਉਂਕਿ ਹਜੇ ਆਪਾਂ ਇਹਦੀ ਆਸਣ ਦੀ ਕਾਟ ਨਹੀਂ ਪਾਈ ਹੈਗੀ। ਜਿੱਧਰੋਂ ਤੁਹਾਨੂੰ ਲੋਟ ਲੱਗੇ ਉਧਰੋਂ ਤੁਸੀਂ ਕਟਿੰਗ ਕਰ ਦਿਓ। ਆਪਾਂ ਨੇ ਵਾਧੂ ਕੱਪੜਾ ਲਾਤਾ ਗਾ। ਹੁਣ ਦੂਜੇ ਕੁੰਦੇ ਦਾ ਵੀ ਆਪਾਂ ਇਦਾਂ ਹੀ ਮਾਰਜਨ ਲੈ ਕੇ 32.5 ਇੰਚ, ਜਿੰਨੀ ਵੀ ਤੁਹਾਡੀ ਸਲਵਾਰ ਦੀ ਲੰਬਾਈ ਹੋਊ ਉਨੀ ਤਿਆਰ ਰੱਖ ਕੇ, ਜੇ ਤੁਹਾਨੂੰ ਇੱਕ ਅੱਧਾ ਪੁਆਇੰਟ ਵੱਧ ਲੱਗਿਆ ਤਾਂ ਤੁਸੀਂ ਕਟਿੰਗ ਕਰ ਦਿਓ। ਇਹ ਆਪਣਾ ਅੱਧਾ ਕੁ ਇੰਚ ਇਹ ਵੀ ਵੱਧ ਹੈਗਾ, ਇਹ ਵੀ ਆਪਾਂ ਕਟਿੰਗ ਕਰ ਦਾਂਗੇ 32.5 ਰੱਖ ਕੇ।
ਇਹ ਆਪਣੇ ਦੋਨੇ ਕੁੰਦੇ ਕੱਟੇ ਗਏ ਨੇ। ਇਹਦੀ ਆਪਾਂ ਅਜੇ ਆਸਣ ਦੀ ਕਾਟ ਨਹੀਂ ਪਾਈ ਹੈਗੀ। ਹੁਣ ਤੁਹਾਨੂੰ ਆਸਣ ਦੀ ਕਾਟ ਦੱਸ ਦਿਆਂਗੇ। ਆਹ ਦੇਖ ਸਕਦੇ ਹੋ ਤੁਸੀਂ, ਸਿੱਧੇ ਹੀ ਕੱਟੇ ਗਏ ਨੇ। ਚਾਰਾਂ ਕੁੰਦਿਆਂ ਨੂੰ ਹੁਣ ਆਪਾਂ ਨੇ ਇਦਾਂ ਜੋੜ ਲੈਣਾ। ਜਿੰਨੀ ਕੁ ਤੁਸੀਂ ਭਾਰੀ ਸਲਵਾਰ ਰੱਖਣੀ ਆ ਆਪਦੇ ਹਿਸਾਬ ਨਾਲ, 28-30 ਇੰਚ ਦੀ, ਜਿੰਨੇ ਵੀ ਦੇ ਵੀ ਤੁਸੀਂ ਕੁੰਦੇ ਪਾਉਣੇ ਨੇ ਸਲਵਾਰ ਦੇ ਵਿੱਚ। ਜਿਵੇਂ ਮੈਂ 28 ਇੰਚ ਦੀ ਪਾਉਣੀ ਹੁੰਦੀ ਆ, ਕਿ 28 ਇੰਚ ਇਦੋਂ ਜ਼ਿਆਦਾ ਜੇ ਆਪਾਂ ਪਾਉਂਦੇ ਆ 30-32 ਇੰਚ ਦੇ, ਫਿਰ ਸਲਵਾਰ ਆ ਜਿਹੜੀ ਜ਼ਿਆਦਾ ਹੈਵੀ ਬਣ ਜਾਂਦੀ ਹੈਗੀ। 28 ਦੇ ਰੱਖ ਸਕਦੇ ਹੋ ਤੁਸੀਂ, 29 ਦੇ ਰੱਖ ਸਕਦੇ ਹੋ। ਕੁੰਦਿਆਂ ਦੀ ਚੌੜਾਈ ਆਪਾਂ 28, 28.5 ਰੱਖਾਂਗੇ। ਦੇਖ ਸਕਦੇ ਹੋ, 28.5 ਰੱਖ ਕੇ ਹੁਣ ਆਪਾਂ ਇੱਥੇ ਲਾ ਦੇਣੀ ਆ, ਇਹਦੀ ਕਾਟ ਪਾਉਣੀ। ਇਹਦਾ ਜਿਹੜਾ ਆਸਣ ਆ ਉਹ ਵਾਲਾ ਹੁਣ ਆਪਾਂ ਇੱਥੋਂ ਰੱਖਣਾ, ਇਹ ਤੁਹਾਨੂੰ ਦੱਸ ਦਿਆਂਗੇ। ਲੰਬੇ ਆਪਾਂ ਜਿੰਨੀ ਆਪਣੀ ਲੰਬਾਈ ਰੱਖਣੀ ਓਨੇ ਆਪਾਂ ਲੰਬੇ ਰੱਖ ਲਏ ਕੰਨੀ ਤੋਂ, ਜਿੰਨੀ ਲੰਬਾਈ ਰੱਖਣੀ ਆਗੀ। ਉਦੋਂ ਮਗਰੋਂ ਆਪਾਂ ਇਹਨਾਂ ਦੀ ਚੌੜਾਈ ਕਿੰਨੀ ਰੱਖਣੀ ਆਗੀ। ਚੌੜਾਈ ਜਿਹੜੀ ਰੱਖੀ ਹੋਣੀ ਆ ਆਪਾਂ, ਤੁਸੀਂ ਆਪਦੀ ਮਰਜ਼ੀ ਨਾਲ ਹੌਲੀ ਭਾਰੀ ਜਿੰਨੀ ਮਰਜ਼ੀ ਰੱਖ ਸਕਦੇ ਹੋ, ਪਰ 26-27 ਤੋਂ ਪਲੱਸ ਰੱਖਿਓ, ਕਿਉਂਕਿ ਨਹੀਂ ਫਿਰ ਸਲਵਾਰ ਫਸਣ ਲੱਗ ਜਾਂਦੀ ਹੈਗੀ। ਆਪਾਂ ਇਹ 28.5 ਰੱਖ ਲਈ, 28.5 ਤੇ ਆਪਾਂ ਮਾਰਜਨ ਇਹਦਾ ਲਾਤਾ। ਹੁਣ ਆਪਾਂ ਲਾਉਣਾ ਇਹਦਾ ਆਸਣ ਦਾ ਨਿਸ਼ਾਨ। ਜਿਵੇਂ ਹੁਣ ਇਹ ਵਾਲਾ 11 ਆ ਜਾਂਦਾ, 11 ਤਾਂ ਬਹੁਤ ਵੱਡਾ ਹੋ ਗਿਆ। ਆਪਾਂ ਆਸਣ ਰੱਖਣਾਗਾ 9.5, 9 ਇੰਚ ਤਿਆਰ, 10 ਇੰਚ ਤੇ ਨਿਸ਼ਾਨੀ ਲਾਵਾਂਗੇ। ਹੁਣ ਆਪਾਂ ਇਹਨੂੰ ਮਿਲਾ ਦੇਣਾਗਾ। ਜਿਹੜਾ ਆਹ ਵਾਲਾ ਵਾਧੂ ਕੱਪੜਾ ਗਾ, ਇਹਨੂੰ ਆਪਾਂ ਆਹ ਨਿਸ਼ਾਨੀ ਤੋਂ ਕਟਿੰਗ ਕਰ ਦੇਣੀ ਆ। ਇੱਥੇ ਆਪਾਂ ਲਾਇਆ 10 ਤੇ ਮਾਰਜਨ, ਇੱਥੋਂ ਆਪਾਂ ਆਹ ਵਾਲੀ ਪਾ ਦੇਣੀ ਆ ਇਹਦੀ, ਜਿੰਨੀ ਕੁ ਵਾਧੂ ਐਕਸਟਰਾ ਕੱਪੜਾ ਲਿਆ ਉਹਦੀ ਕਾਟ। ਆਹ ਕੱਪੜਾ ਆਪਣੇ ਬੈਲਟ ਦੇ ਕਿਸੇ ਵੀ ਕੰਮ ਆ ਸਕਦਾ ਗਾ, ਥੋੜਾ ਜਿਹਾ ਵਿੱਚ ਜੋੜ ਪਾ ਕੇ। ਸਾਰਾ ਹੀ 33 ਇੰਚ ਕੱਪੜਾ ਸੀਗਾ ਆਪਣੇ ਕੋਲ ਇਹ, ਜਿਹਦੀ ਆਪਾਂ ਕਟਿੰਗ ਕੀਤੀ ਹੈਗੀ। ਸਲਵਾਰ ਦੇਖ ਸਕਦੇ ਹੋ ਪੂਰੀ ਤੁਸੀਂ, ਹੈਵੀ ਬਣ ਜਾਣੀ ਹੈ ਇਹਦੀ। ਇੰਨਾ ਪਨਾ ਨਿਕਲਿਆ ਸਲਵਾਰ ਦਾ, ਵਿੱਚੋਂ ਆਸਣ ਕੱਢਿਆ ਆਪਾਂ ਨੇ ਨਾਲ ਹੀ, ਪੂਰੀ ਕੁੰਦਿਆਂ ਦੀ ਲੈਂਥ ਨਿਕਲ ਆਈ। ਸਾਰਾ 33 ਇੰਚ ਕੱਪੜੇ 'ਚੋਂ ਆਪਣੀ 32.5 ਇੰਚ ਸਲਵਾਰ ਆ ਜਿਹੜੀ ਰੈਡੀ ਹੁੰਦੀ ਹੈਗੀ। ਜੇ ਤੁਹਾਨੂੰ ਵੀਡੀਓ ਪਸੰਦ ਲੱਗੀ, ਤੁਸੀਂ ਵੀ ਈਜੀ ਤਰੀਕੇ ਨਾਲ ਉਹਦੀ ਸਲਵਾਰ ਦੀ ਕਟਿੰਗ ਇੱਦਾਂ ਕਰ ਸਕਦੇ ਹੋਗੇ, ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।